ਹਾਂਜੀ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਪਹੁੰਚ ਚੁੱਕੇ ਹਾਂ ਕਲਗੀਆਂ ਵਾਲੇ ਪਾਤਸ਼ਾਹ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਸ਼੍ਰੀ ਅਨੰਦਪੁਰ ਸਾਹਿਬ, ਕੇਸਗੜ੍ਹ ਸਾਹਿਬ, ਜਿੱਥੇ ਗੁਰੂ ਪਾਤਸ਼ਾਹ ਜੀ ਦਾ ਪਰਿਵਾਰ ਇੱਥੇ ਰਹਿੰਦਾ ਸੀ। ਹਸੀ ਖੁਸ਼ੀ ਚਾਰ ਸਾਹਿਬਜ਼ਾਦੇ ਆਪਸ ਦੇ ਵਿੱਚ ਖੇਲਦੇ ਹਨਾ, ਜੰਗ ਯੁੱਧ ਸਿੱਖਦੇ। ਇਹਨਾਂ ਸਥਾਨਾਂ ਉੱਤੇ ਉਹਨਾਂ ਨੇ ਲੰਮਾ ਸਮਾਂ ਗੁਜ਼ਾਰਿਆ ਸੀ। ਧੰਨ ਧੰਨ ਗੁਰੂ ਗੋਬਿੰਦ ਸਾਹਿਬ ਜੀ, ਉਹਨਾਂ ਦੇ ਪਿਆਰੇ ਚਾਰ ਲਾਲ ਮਾਤਾ ਗੁਜਰ ਕੌਰ ਜੀ, ਗੁਰੂ ਤੇਗ ਬਹਾਦਰ ਜੀ ਵੀ ਇਹਨਾਂ ਸਥਾਨਾਂ ਉੱਤੇ ਰਹੇ। ਅੱਜ ਅਸੀਂ ਆਪ ਜੀ ਨੂੰ ਇਹਨਾਂ ਸਥਾਨਾਂ ਦੇ ਦਰਸ਼ਨ ਕਰਾਵਾਂਗੇ। ਹੁਣ ਅਸੀਂ ਗੱਡੀ ਪਾਰਕ ਕਰ ਰਹੇ ਹਾਂ ਜੀ। ਸਰਬੰਸ ਦਾਨੀ, ਪੁੱਤਰਾਂ ਦੇ ਦਾਨੀ, ਪੁੱਤਰਾਂ ਦੀਆਂ ਲਾਸ਼ਾਂ ਤੱਕ ਕੇ ਮੁਸਕਰਾਉਣ ਵਾਲੇ ਨੀਲੇ ਦੇ ਸ਼ਾਹ ਸਵਾਰ ਗੁਰੂ ਗੋਬਿੰਦ ਸਾਹਿਬ ਜੀ। ਸਾਧ ਸੰਗਤ, ਇੱਥੋਂ ਆਪਾਂ ਚੜ੍ਹਾਈ ਕਰਕੇ ਇੱਧਰ ਬਾਜ਼ਾਰ ਰਹਿ ਗਿਆ, ਇੱਥੋਂ ਆਪਾਂ ਸਿੱਧੇ ਦਰਬਾਰ ਸਾਹਿਬ ਨੂੰ ਜਾਣਾ ਹੈ। ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਦਫ਼ਤਰ ਹੈ। ਸਾਧ ਸੰਗਤ, ਕਹਿਣਾ ਸੌਖਾ ਹੈ, ਪੁੱਤਰਾਂ ਦੇ ਦਾਨੀ, ਪੁੱਤਰਾਂ ਦੀਆਂ ਲਾਸ਼ਾਂ ਤੱਕ ਕੇ ਮੁਸਕਰਾਉਣ ਵਾਲੇ, ਪਰ ਅਸੀਂ ਸਾਰੇ ਜਾਣਦੇ ਹਾਂ ਕਿ ਸਾਡੇ ਬੱਚੇ ਦੇ ਜੇ ਮਾੜੀ ਜਿਹੀ ਖਰੋਚ ਵੀ ਆ ਜੇ ਤਾਂ ਵੀ ਦੇਖ ਲਓ ਕਿੰਨਾ ਦਰਦ ਮਾਂ ਪਿਓ ਨੂੰ ਹੁੰਦਾ ਹੈ। ਪਰ ਧੰਨ ਸੀ ਗੁਰੂ ਗੋਬਿੰਦ ਸਾਹਿਬ ਜੀ, ਜਿਨ੍ਹਾਂ ਨੇ ਸੱਚ ਦੇ ਲਈ, ਸਿੱਖ ਕੌਮ ਦੇ ਲਈ, ਮਨੁੱਖਤਾ ਦੇ ਲਈ ਆਪਣਾ ਸਰਬੰਸ ਕੁਰਬਾਨ ਕਰਤਾ। ਹੁਣ ਆਪਾਂ ਵਧ ਰਹੇ ਹਾਂ ਤਖਤ ਸ੍ਰੀ ਕੇਸਗੜ੍ਹ ਸਾਹਿਬ। ਇਸ ਪਾਸੇ ਦੇਖੋ, ਬਹੁਤ ਸਾਰਾ ਬਾਜ਼ਾਰ ਵੀ ਹੈ, ਦੁਕਾਨਾਂ ਵੀ ਲੱਗੀਆਂ ਨੇ। ਇਹਨਾਂ ਸਥਾਨਾਂ ਤੋਂ ਬਹੁਤ ਸਾਰੇ ਜਿਹੜੇ ਕਿਰਤੀ ਨੇ ਹਨਾ, ਉਹਨਾਂ ਨੂੰ ਕੰਮਕਾਜ ਵੀ ਮਿਲਿਆ ਹੋਇਆ, ਉਹਨਾਂ ਦਾ ਕੰਮ ਚੱਲਦਾ। ਜਦੋਂ ਸੰਗਤ ਦੂਰੋਂ ਦੂਰੋਂ ਆਉਂਦੀ ਹੈ, ਇੱਥੇ ਖਰੀਦਦਾਰੀ ਕਰਦੀ ਹੈ। ਕੋਈ ਕਿਤਾਬਾਂ ਖਰੀਦਦਾ, ਕੋਈ ਆਪਣੇ ਬੱਚਿਆਂ ਦੇ ਲਈ ਖਿਡੌਣੇ ਹੈ ਨਾ, ਕੋਈ ਇਤਿਹਾਸਕ ਕਿਤਾਬਾਂ ਖਰੀਦਦਾ, ਕੋਈ ਤਸਵੀਰਾਂ ਖਰੀਦਦਾ, ਇੱਥੋਂ ਯਾਦਗਾਰ ਲੈ ਕੇ ਜਾਂਦੇ ਨੇ ਕੁਛ ਨਾ ਕੁਛ। ਅਤੇ ਹੁਣ ਅਸੀਂ ਬਿਲਕੁਲ ਦਰਬਾਰ ਸਾਹਿਬ ਦੇ ਸਾਹਮਣੇ ਪਹੁੰਚ ਗਏ ਹਾਂ। ਇੱਧਰ ਸਾਈਡ 'ਤੇ ਜੋੜਾ ਘਰ ਰਹਿ ਜਾਂਦਾ। ਜੋੜੇ ਘਰ ਦੇ ਵਿੱਚ ਜੋੜੇ ਜਮ੍ਹਾਂ ਕਰਵਾ ਕੇ ਫਿਰ ਅਸੀਂ ਚੱਲਾਂਗੇ ਦਰਬਾਰ ਸਾਹਿਬ।
ਬਹੁਤ ਸੋਹਣੀ ਇਮਾਰਤ ਬਣਾਈ ਹੋਈ ਹੈ ਇੱਥੇ ਵੀ ਦੇਖੋ। ਪਹਿਲਾਂ ਪੁਰਾਣਾ ਜੋੜਾ ਘਰ ਸਾਈਡ ਤੇ ਸੀ, ਹੁਣ ਇੱਥੇ ਬੜਾ ਮਤਲਬ ਕਿਉਂਕਿ ਦੂਰੋਂ ਦੂਰੋਂ ਸੰਗਤ ਚੱਲ ਕੇ ਆਉਂਦੀ ਹੈ ਅਤੇ ਗਿਣਤੀ ਵੀ ਬਹੁਤ ਹੁੰਦੀ ਹੈ ਸੰਗਤ ਦੀ, ਇਸ ਕਰਕੇ ਫਿਰ ਪ੍ਰਬੰਧ ਵੀ ਉਸੇ ਤਰ੍ਹਾਂ ਦਾ ਚਾਹੀਦਾ ਹੈ ਨਾ। ਬਹੁਤ ਸੁੰਦਰ ਪ੍ਰਬੰਧ ਕਰਿਆ, ਬਹੁਤ ਵੱਡਾ ਜੋੜਾ ਘਰ ਬਣਾਇਆ ਹੋਇਆ। ਇੱਥੇ ਅਸੀਂ ਜੋੜੇ ਜਮ੍ਹਾਂ ਕਰਵਾਏ। ਹੁਣ ਅਸੀਂ ਜਾ ਰਹੇ ਹਾਂ ਦਰਬਾਰ ਸਾਹਿਬ ਵੱਲ ਨੂੰ। ਇੱਕ ਸਾਧ ਸੰਗਤ, ਵੱਡੇ ਵੱਡੇ ਦਰਖਤ ਵੀ ਦਰਬਾਰ ਸਾਹਿਬ ਦੇ ਸਾਹਮਣੇ ਨੇ। ਇਹ ਬੋਹੜ ਦੀ ਸ਼ੇਪ ਵਰਗਾ ਦਰਖਤ ਹੈ, ਪਰ ਅਸਲ 'ਚ ਇਹਦਾ ਨਾਮ ਕੁਛ ਹੋਰ ਹੋਏਗਾ। ਉਹ ਅਗਲੇ ਪਾਸੇ ਜਿਹੜਾ ਦਰਖਤ ਹੈ ਅਸੀਂ ਦੇਖ ਰਹੇ ਹਾਂ, ਇਹ ਬੋਹੜ ਹੈ। ਇਹਨਾਂ ਦੀ ਉਮਰ ਵੀ ਕਾਫੀ ਦੱਸੀ ਜਾ ਰਹੀ ਹੈ, ਕਿਉਂਕਿ ਪੰਜਾਬ ਦੇ ਵਿੱਚ ਇਹ ਖਾਸ ਜਿਹੜੀ ਵਧੀਆ ਛਾਂ ਵਾਲੇ ਦਰਖਤ ਨੇ। ਆਪ ਸੰਗਤ ਜਾਣਦੇ ਹੀ ਹੋਵੋਗੇ, ਇਹਦੀ ਛਾਂ ਬਹੁਤ ਵਧੀਆ ਹੈ, ਸੰਘਣੀ ਹੈ, ਉਮਰ ਵੀ ਬਹੁਤ ਲੰਮੀ ਹੈ। ਅਤੇ ਇਹਨਾਂ ਚੀਜ਼ਾਂ ਦਾ ਸਾਨੂੰ ਵੀ ਮਤਲਬ ਧਿਆਨ ਰੱਖਣਾ ਚਾਹੀਦਾ, ਕਿਉਂਕਿ ਗੁਰੂ ਸਾਹਿਬ ਸਾਨੂੰ ਇਹ ਪ੍ਰੇਰਿਤ ਕਰਦੇ ਨੇ ਕਿ ਕੁਦਰਤ ਕਰਕੇ ਵਸਿਆ ਸੋਏ, ਕੁਦਰਤ ਦੇ ਵਿੱਚ ਹੀ ਉਹ ਕਰਤਾ ਵਸਦਾ ਹੈ। ਸੋ ਅਸੀਂ ਨਾਲ ਨਾਲ ਕੁਦਰਤ ਦਾ ਵੀ ਧਿਆਨ ਰੱਖਣਾ ਹੈ, ਹੈ ਨਾ, ਪੇੜ ਪੌਦੇ ਬੂਟੇ ਲਗਾ ਕੇ। ਦਰਬਾਰ ਸਾਹਿਬ ਦੇ ਬਿਲਕੁਲ ਸਾਹਮਣੇ ਪਹੁੰਚ ਗਏ ਹਾਂ। ਇੱਥੇ ਇਤਿਹਾਸ ਵੀ ਲਿਖਿਆ ਹੈ। ਸੰਗਤ ਜਦੋਂ ਦੂਰੋਂ ਕੋਈ ਬਾਹਰੋਂ ਚੱਲ ਕੇ ਆਉਂਦਾ ਹੈ, ਜਿਨ੍ਹਾਂ ਨੇ ਇਤਿਹਾਸ ਤੋਂ ਜਾਣੂ ਹੋਣਾ ਹੈ ਉਹ ਇੱਥੇ ਇਤਿਹਾਸ ਪੜ੍ਹ ਕੇ, ਆ ਇੱਧਰ ਛਬੀਲ ਲੱਗੀ ਹੈ, ਛਬੀਲ 'ਤੇ ਜਲ ਛਕ ਕੇ ਆਰਾਮ ਨਾਲ ਫਿਰ ਦਰਬਾਰ ਸਾਹਿਬ ਜਾਂਦਾ ਹੈ। ਇੱਧਰ ਗੁਰੂ ਕਾ ਲੰਗਰ ਹੈ। ਹੁਣ ਇੱਥੋਂ ਦਰਬਾਰ ਸਾਹਿਬ ਦੀ ਐਂਟਰੀ ਹੈ। ਅਸੀਂ ਵੀ ਇਤਿਹਾਸ ਪੜ੍ਹਿਆ ਕਿ ਤਖਤ ਸ਼੍ਰੀ ਕੇਸਗੜ੍ਹ ਸਾਹਿਬ ਸ਼੍ਰੀ ਅਨੰਦਪੁਰ ਸਾਹਿਬ ਦਾ ਇਤਿਹਾਸ। ਇੱਥੇ ਪੰਜਾਂ ਤਖਤਾਂ ਵਿੱਚੋਂ ਇਹ ਤੀਸਰਾ ਤਖਤ ਹੈ ਕੇਸਗੜ੍ਹ ਸਾਹਿਬ। ਇਹਨਾਂ ਸਥਾਨਾਂ ਉੱਤੇ ਗੁਰੂ ਗੋਬਿੰਦ ਸਾਹਿਬ ਜੀ ਆਪਣੇ ਪਰਿਵਾਰ ਸਮੇਤ ਰਹਿੰਦੇ ਨੇ। ਸੋਲਾਂ ਸੌ ਨੜਿਨਵੇਂ ਈਸਵੀ ਦੀ ਵਿਸਾਖੀ ਨੂੰ ਉਹਨਾਂ ਨੇ ਖਾਲਸਾ ਪੰਥ ਪ੍ਰਗਟ ਕੀਤਾ। ਵਾਰੀ-ਵਾਰੀ ਪੰਜ ਸਿਰਾਂ ਦੀ ਮੰਗ ਕੀਤੀ ਤਾਂ ਪੰਜ ਪਿਆਰਿਆਂ ਨੇ ਵਾਰੀ-ਵਾਰੀ ਆਪਣਾ ਸੀਸ ਗੁਰੂ ਦੇ ਅੱਗੇ ਭੇਟਾ ਕਰਤਾ। ਤਾਂ ਸਾਧ ਸੰਗਤ, ਗੁਰੂ ਪਾਤਸ਼ਾਹ ਜੀ ਨੇ ਉਹਨਾਂ ਨੂੰ ਮੁੜ ਸੁਰਜੀਤ ਕਰਕੇ ਪੰਜ ਪਿਆਰਿਆਂ ਦਾ ਨਾਮ ਦਿੱਤਾ ਤੇ ਸਿੱਖ ਕੌਮ ਨੂੰ ਇਹ ਹੁਕਮ ਦੇ ਦਿੱਤਾ ਕਿ ਅੱਜ ਤੋਂ ਪੰਜ ਪਿਆਰਿਆਂ ਦਾ ਹੁਕਮ ਮੰਨਣਾ ਹੈ। ਤੇ ਉਹਨਾਂ ਦੇ ਕੋਲੋਂ ਗੁਰੂ ਪਾਤਸ਼ਾਹ ਜੀ ਨੇ ਆਪ ਖੰਡੇ ਬਾਟੇ ਦੀ ਪੌਲ ਛਕੀ ਹੈ।
ਤੇ ਖਾਲਸਾ ਪੰਥ ਨੂੰ ਵੀ ਕਿਹਾ ਹੈ ਕਿ ਅੰਮ੍ਰਿਤਧਾਰੀ ਹੋ ਕੇ ਵਿਚਰੋ। ਗੁਰੂ ਪਾਤਸ਼ਾਹ ਜੀ ਨੇ ਸਾਨੂੰ ਕਕਾਰਾਂ ਦੀ ਬਖਸ਼ਿਸ਼ ਕੀਤੀ। ਫਿਰ ਇਹਨਾਂ ਸਥਾਨਾਂ ਉੱਤੇ ਗੁਰੂ ਪਾਤਸ਼ਾਹ ਜੀ ਨੇ ਪੰਜ ਕਿਲ੍ਹੇ ਵੀ ਸੁਸ਼ੋਭਿਤ ਕੀਤੇ ਨੇ, ਜਿੱਥੋਂ ਗੁਰੂ ਕੇ ਸਿੱਖ ਜੰਗਾਂ ਯੁੱਧਾਂ ਦੀ ਤਿਆਰੀ ਕਰਦੇ ਸੀ, ਕਿਉਂਕਿ ਦੂਰੋਂ ਹਮਲਾਵਰਾਂ ਦੇ ਆਉਣ ਦੇ ਲਈ ਵੀ ਗੁਰੂ ਪਾਤਸ਼ਾਹ ਜੀ ਨੇ ਇਹਨਾਂ ਦਾ ਪ੍ਰਬੰਧ ਕੀਤਾ ਸੀ। ਕੜਾਹ ਪ੍ਰਸ਼ਾਦ ਕਰਵਾਇਆ, ਜੋ ਗੁਰੂ ਘਰ ਦੀ ਮਰਿਆਦਾ ਹੈ। ਸਾਧ ਸੰਗਤ, ਇਹਨਾਂ ਸਥਾਨਾਂ ਉੱਤੇ ਆ ਕੇ ਸਾਨੂੰ ਇਹ ਮਹਿਸੂਸ ਕਰਨਾ ਚਾਹੀਦਾ ਹੈ ਕਿ ਕਿਸ ਪ੍ਰਕਾਰ ਦਾ ਮਾਹੌਲ ਸੀ ਉਦੋਂ। ਮਾਤਾ ਗੁਜਰ ਕੌਰ ਜੀ, ਚਾਰੇ ਸਾਹਿਬਜ਼ਾਦੇ, ਗੁਰੂ ਕੇ ਮਹਿਲ, ਸਾਰੇ ਇਹਨਾਂ ਸਥਾਨਾਂ ਉੱਤੇ ਰਹਿੰਦੇ ਸੀ ਹੈ ਨਾ ਖੁਸ਼ੀ-ਖੁਸ਼ੀ। ਤੇ ਫਿਰ ਕਿਸ ਤਰ੍ਹਾਂ ਦਾ ਸਮਾਂ ਆਇਆ ਕਿ ਉਹਨਾਂ ਨੂੰ ਇਹ ਕਿਲ੍ਹਾ ਛੱਡਣਾ ਪਿਆ। ਗੁਰੂ ਪਾਤਸ਼ਾਹ ਜੀ ਦਾ ਹੁਕਮ ਆਇਆ, ਸੋਰਠ ਮਹੱਲਾ ਨੌਵਾਂ, ਜੋ ਨਰ ਦੁਖ ਮੈਂ ਦੁਖ ਨਹੀਂ ਮਾਨੈ, ਸੁਖ ਸਨੇਹ ਅਰ ਭੈ ਨਹੀਂ ਜਾ ਕੈ, ਕੰਚਨ ਮਾਟੀ ਮਾਨੈ। ਜਿਹੜਾ ਦੁੱਖ ਅਤੇ ਸੁੱਖ ਦੇ ਵਿੱਚ ਇੱਕੋ ਤਰ੍ਹਾਂ ਰਹਿੰਦਾ ਏ, ਸੋਨੇ ਨੂੰ ਮਿੱਟੀ ਕਰਕੇ ਮੰਨਦਾ ਏ। ਕਹਿੰਦੇ ਰਹਾਉ, ਨਹਿ ਨਿੰਦਿਆ ਨਹਿ ਉਸਤਤ ਜਾ ਕੈ, ਲੋਭ ਮੋਹ ਅਭਿਮਾਨਾ, ਹਰਖ ਸੋਗ ਤੇ ਰਹੈ ਨਿਆਰੋ, ਨਾਹਿ ਮਾਨ ਅਪਮਾਨਾ। ਭਾਵ ਕਿ ਸਾਡੇ ਅੰਦਰ ਨੂੰ ਸਟਰੋਂਗ ਕਰਨ ਦੇ ਲਈ ਗੁਰੂ ਪਾਤਸ਼ਾਹ ਜੀ ਸਮਝਾਉਂਦੇ ਨੇ। ਅਸੀਂ ਦਰਬਾਰ ਸਾਹਿਬ ਦੇ ਵਿੱਚ ਹਾਂ। ਗੁਰੂ ਗੋਬਿੰਦ ਸਾਹਿਬ ਜੀ ਦਾ ਚੋਲਾ, ਦਸਤਾਰ ਤੇ ਉਹਨਾਂ ਦੇ ਕੰਘਾ ਤੇ ਕੇਸਾਂ ਦੇ ਦਰਸ਼ਨ ਕਰਦੇ ਨੇ, ਜਿਹੜੀ ਕਿ ਪ੍ਰੇਮ ਭੇਟਾ ਪੀਰ ਬੁੱਧੂ ਸ਼ਾਹ ਜੀ ਨੇ ਗੁਰੂ ਪਾਤਸ਼ਾਹ ਜੀ ਤੋਂ ਪ੍ਰਾਪਤ ਕੀਤੀ ਸੀ। ਹੁਣ ਅਸੀਂ ਦਰਬਾਰ ਸਾਹਿਬ ਤੋਂ ਬਾਹਰ ਆ ਗਏ ਹਾਂ। ਇੱਥੇ ਬਹੁਤ ਸੋਹਣੀ ਇਹਨਾਂ ਨੇ ਦਿੱਖ ਬਣਾਈ ਹੋਈ ਹੈ, ਬਹੁਤ ਵਧੀਆ ਸੇਵਾ ਕਰੀ ਆ। ਦੇਖੋ ਫੁੱਲ ਬੂਟੇ ਲਗਾਏ ਨੇ, ਕਿਉਂਕਿ ਗੁਰੂ ਪਾਤਸ਼ਾਹ ਜੀ ਵੀ ਕਹਿੰਦੇ ਨੇ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਅਸੀਂ ਇਹ ਸ਼ਬਦ ਨੂੰ ਆਪਣੇ ਜੀਵਨ ਦੇ ਵਿੱਚ ਵੀ ਧਾਰਨ ਕਰਨਾ ਹੈ। ਪਵਨ ਦੀ, ਪਾਣੀ ਦੀ ਸੰਭਾਲ ਕਰਨੀ ਹੈ ਤੇ ਇਹ ਤਾਂਹੀਓ ਹੋ ਸਕਦੀ ਹੈ ਜੇ ਅਸੀਂ ਫੁੱਲ ਬੂਟੇ ਲਗਾਈਏ। ਦੇਖੋ ਕਿੰਨੀ ਸੋਹਣੀ ਵੇਲ ਹੈ, ਵੇਖ ਕੇ ਮਨ ਖੁਸ਼ ਹੁੰਦਾ ਹੈ। ਜੇ ਅਸੀਂ ਗੁਰੂ ਪਾਤਸ਼ਾਹ ਜੀ ਦੇ ਇਹ ਬਚਨ ਹੈ ਜਿਹੜੇ ਆਪਣੇ ਜੀਵਨ ਦੇ ਵਿੱਚ ਧਾਰਨ ਕਰਦੇ ਹਾਂ, ਗੁਰੂ ਪਾਤਸ਼ਾਹ ਜੀ ਵੀ ਖੁਸ਼ ਹੁੰਦੇ ਨੇ। ਬੜੇ ਸੁੰਦਰ ਤਰੀਕੇ ਦੇ ਨਾਲ ਇਹ ਸਾਰੀ ਸਜਾਵਟ ਕਰੀ ਹੋਈ ਹੈ, ਬਹੁਤ ਸੋਹਣਾ ਦ੍ਰਿਸ਼ ਹੈ।
ਦੂਰ ਦੂਰ ਤੱਕ ਅਸੀਂ ਨਜ਼ਰ ਮਾਰੀਏ, ਇੱਧਰ ਸਰੋਵਰ ਆ ਗਿਆ ਸ਼੍ਰੀ ਅਨੰਦਪੁਰ ਸਾਹਿਬ। ਸਾਰਾ ਨਗਰ ਇੱਥੋਂ ਦਿਸਦਾ ਹੈ। ਗੁਰੂ ਪਾਤਸ਼ਾਹ ਜੀ ਨੇ ਬੜੀ ਵਿਉਂਤਬੰਦੀ ਦੇ ਨਾਲ ਇਸ ਜਗ੍ਹਾ ਨੂੰ ਸਿਲੈਕਟ ਕਰਿਆ ਸੀ। ਇਹ ਇੱਕ ਉੱਚੀ ਟਿੱਬੀ ਤੇ ਹੈ। ਉਹ ਸਾਹਮਣੇ ਅਸੀਂ ਵੇਖ ਸਕਦੇ ਹਾਂ ਪਹਾੜ ਨਜ਼ਰ ਆ ਰਹੇ ਨੇ ਤੇ ਉਹਨਾਂ ਨੂੰ ਇੱਥੇ ਬੜਾ ਸੋਹਣਾ ਵਾਤਾਵਰਨ ਵੀ ਲੱਗਿਆ ਹੋਏਗਾ, ਕਿਉਂਕਿ ਸਾਹਮਣੇ ਪਹਾੜ ਨੇ, ਹਰਿਆਲੀ ਹੈ। ਇਸੇ ਕਰਕੇ ਗੁਰੂ ਪਾਤਸ਼ਾਹ ਜੀ ਨੇ ਇੱਥੇ ਰਹਿਣਾ ਪਸੰਦ ਕਰਿਆ। ਦੇਖ ਲਓ, ਅਸੀਂ ਦੇਖ ਸਕਦੇ ਹਾਂ ਬਹੁਤ ਸੁੰਦਰ ਦ੍ਰਿਸ਼ ਸ਼੍ਰੀ ਅਨੰਦਪੁਰ ਸਾਹਿਬ। ਬਲਿਹਾਰੀ ਕੁਦਰਤ ਵਸਿਆ, ਤੇਰਾ ਅੰਤ ਨ ਜਾਈ ਲਖਿਆ। ਕਰਤੇ ਦੀ ਕੁਦਰਤ ਬਾ ਕਮਾਲ ਹੈ। ਇਹ ਮੇਨ ਦਰਬਾਰ ਸਾਹਿਬ ਜਿੱਥੋਂ ਅਸੀਂ ਦਰਸ਼ਨ ਕਰ ਆਏ ਹਾਂ। ਹੁਣ ਅਸੀਂ ਵਾਪਸ ਨੂੰ ਜਾ ਰਹੇ ਹਾਂ। ਇਸ ਪਾਸੇ ਬਹੁਤ ਸੁੰਦਰ ਸੇਵਾ ਚੱਲ ਰਹੀ ਹੈ, ਉਹਦੇ ਵੀ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ। ਤਖਤ ਸਾਹਿਬ ਦੇ ਬਿਲਕੁਲ ਸਾਹਮਣੇ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੈ। ਇੱਥੇ ਪੰਜਾਂ ਪਿਆਰਿਆਂ ਦਾ ਇਤਿਹਾਸ ਲਿਖਿਆ ਗਿਆ ਹੈ। ਬੁੰਗਾ ਪਿਆਰੇ ਭਾਈ ਦਇਆ ਸਿੰਘ ਜੀ, ਜਿਨ੍ਹਾਂ ਨੇ ਸੀਸ ਭੇਟ ਕੀਤਾ ਸਭ ਤੋਂ ਪਹਿਲਾਂ, ਉਸ ਤੋਂ ਬਾਅਦ ਪਿਆਰੇ ਭਾਈ ਧਰਮ ਸਿੰਘ ਜੀ, ਪਿਆਰੇ ਭਾਈ ਹਿੰਮਤ ਸਿੰਘ ਜੀ, ਇਹਨਾਂ ਦਾ ਇਤਿਹਾਸ ਲਿਖਿਆ। ਅੱਗੇ ਬਹੁਤ ਸੁੰਦਰ ਸੇਵਾ ਚੱਲ ਰਹੀ ਹੈ, ਇਹ ਵੀ ਤੁਹਾਨੂੰ ਦਰਸ਼ਨ ਕਰਵਾਉਣ ਲੱਗੇ ਹਾਂ। ਪੰਜਾਂ ਪਿਆਰਿਆਂ ਦਾ ਇਤਿਹਾਸ, ਸੁੰਦਰ ਪਲੰਘ ਤਿਆਰ ਕੀਤਾ ਜਾ ਰਿਹਾ।
ਬਹੁਤ ਵਧੀਆ ਸੇਵਾ ਮਿਲੀ ਹੈ।
ਹਾਂ, ਬਸ ਪੂਰੀ ਕਿਰਪਾ ਹੀ ਮਹਾਰਾਜ।
ਹਾਂਜੀ, ਇੱਥੋਂ ਦੇ ਰਹਿਣ ਵਾਲੇ ਜੀ?
ਨਹੀਂ, ਜਲੰਧਰ ਤੋਂ।
ਅੱਛਾ ਜੀ, ਇਹ ਪਲੰਘ ਆਪਾਂ ਤਖਤ ਸਾਹਿਬ ਵਾਸਤੇ?
ਹਾਂ, ਤਖਤ ਸਾਹਿਬ ਵਾਸਤੇ, ਸੁੱਖ ਆਸਣ ਕਰਨੇ ਵਾਸਤੇ।
ਅੱਛਾ ਜੀ।
ਸ਼ਸਤਰ ਵੀ ਇੱਥੇ ਰੱਖਣੇ ਇੱਧਰ ਤੇ ਉਧਰ ਮਹਾਰਾਜ ਸਰੂਪ ਰੱਖਣਾ।
ਕਿੰਨਾ ਕੁ ਸਮਾਂ ਲੱਗ ਗਿਆ ਜੀ ਤਿਆਰ ਕਰਨ ਨੂੰ?
ਪੰਜ ਮਹੀਨੇ ਛੇ ਮਹੀਨੇ ਲੱਗੇ।
ਬਹੁਤ ਸੋਹਣੀ ਕਲਾ ਹੈ ਜੀ, ਬਹੁਤ ਸੋਹਣੀ ਕਲਾ ਹੈ। ਮੈਂ
ਹਾਂ, ਬਸ ਮਹਾਰਾਜ ਕਿਰਪਾ ਹੀ ਹੋਈ, ਬੰਦਾ ਨਹੀਂ ਕੁਝ ਕਰ ਸਕਦਾ, ਬਸ ਇਹ ਹੱਥੋਂ ਫੇਰ ਹੀ ਗੱਲ ਬਣਦੀ।
ਇਹ ਬਾਬਾ ਜੀ ਵੱਲੋਂ ਸੇਵਾ ਚੱਲ ਰਹੀ ਹੈ। ਇਹਨਾਂ ਸਥਾਨਾਂ ਉੱਤੇ ਉਹ ਸੁੰਦਰ ਪਲੰਘ ਟਿਕਣਾ ਹੈ, ਜਿੱਥੇ ਗੁਰੂ ਗ੍ਰੰਥ ਸਾਹਿਬ ਜੀ ਦੇ ਸੁਖਾਸਣ ਹੋਇਆ ਕਰਨਗੇ।
ਤਖਤ ਸ੍ਰੀ ਕੇਸਗੜ੍ਹ ਸਾਹਿਬ, ਇੱਥੇ ਗੁਰੂ ਪਾਤਸ਼ਾਹ ਜੀ ਨੇ ਪੰਥ ਖਾਲਸਾ ਪ੍ਰਗਟ ਕੀਤਾ, ਖਾਲਸੇ ਨੂੰ ਜ਼ਬਰ ਜ਼ੁਲਮ ਦਾ ਟਾਕਰਾ ਕਰਨ ਦੇ ਕਾਬਿਲ ਬਣਾਇਆ। ਭਾਈ ਮੋਹਕਮ ਸਿੰਘ ਜੀ, ਭਾਈ ਸਾਹਿਬ ਸਿੰਘ ਜੀ ਤੇ ਮਾਤਾ ਸਾਹਿਬ ਕੌਰ ਜੀ ਦਾ ਇਤਿਹਾਸ ਬਹੁਤ ਮਹਾਨ ਹੈ। ਅਨੰਦਪੁਰ ਸਾਹਿਬ ਦੇ ਦਰਸ਼ਨ ਕਰਕੇ ਸੱਚੀ ਆਨੰਦ ਮਿਲਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।